ਇਹਦਾ ਹੀ ਪਰਮੇਸ਼ਰ ਆਪਾਂ ਨੂੰ ਫਲ ਦਿੰਦਾ ਵਾ। ਹਾਲੇਲੂਇਆ। ਜੇ ਉਹਨੇ ਆਪਾਂ ਨੂੰ ਜ਼ਿੰਦਗੀ ਦਿੱਤੀ ਫੇਰ ਹੀ ਪਰਮੇਸ਼ਰ ਦੇ ਆਪਾਂ ਘਰੇ ਆਉਣੇ ਹੈ, ਤੇ ਜੇ ਆਪਾਂ ਹਸਪਤਾਲਾਂ 'ਚ ਪਏ ਰਹੀਏ ਫਿਰ ਆਪਣਾ ਕੀ ਬਣੇ। ਹਾਲੇਲੂਇਆ। ਤੇ ਤੰਦਰੁਸਤੀ ਪਰਮੇਸ਼ਰ ਤੋਂ ਮੰਗਿਆ ਕਰੋ, ਪਰਮੇਸ਼ਰ ਜੀ ਤੂੰ ਮੈਨੂੰ ਤੰਦਰੁਸਤੀ ਦੇ, ਮੈਂ ਸੱਚਮੁੱਚ ਤੇਰਾ ਸੱਤਵਾਂ ਦਿਨ ਮੈਂ ਨਾਗਾ ਨਹੀਂ ਪਾਉਣਾ ਗਾ, ਕੁਛ ਹੋਈ ਜਾਵੇ। ਹਾਲੇਲੂਇਆ। ਤੇ ਜੇ ਆਪਾਂ ਡਰ ਜਾਂਦੇ ਹਾਂ, ਨਹੀਂ ਪਰਮੇਸ਼ਰ ਨੇ ਮੇਰਾ ਕੀ ਕੀਤਾ, ਉਹਨੂੰ ਆਪਾਂ ਸ਼ੱਕ ਨਹੀਂ ਕਰਨੀ ਪਰਮੇਸ਼ਰ 'ਤੇ। ਆਪਾਂ ਨੂੰ ਜ਼ਿੰਦਗੀ ਦਿੱਤੀ, ਸਾਹ ਦਿੱਤੇ, ਇਹ ਵੀ ਸਾਹ ਉਹਦੇ ਹੀ ਹੈ। ਪੁੱਛ ਕੇ ਦੇਖੋ ਜਿਨ੍ਹਾਂ ਦੇ ਆਕਸੀਜਨਾਂ ਲੱਗੇ ਉਹਨਾਂ ਦਾ ਕੀ ਹਾਲ ਹੋਊਗਾ। ਹਾਲੇਲੂਇਆ। ਤੇ ਪਰਮੇਸ਼ਰ ਨੇ ਆਪਾਂ ਨੂੰ ਅੰਗ ਸਾਰੇ ਦਿੱਤੇ, ਸਹੀ ਸਲਾਮਤ ਰੱਖਿਆ, ਧੰਨਵਾਦ ਕਰਿਆ ਕਰੋ। ਆਪਾਂ ਧੰਨਵਾਦ ਕੀਤਾ ਹੀ ਨਹੀਂ ਹੋਣਾ ਕਿਤੇ ਪਰਮੇਸ਼ਰ ਦਾ। ਇੱਕ ਇੱਕ ਅੰਗ ਉਹਨੇ ਆਪਣਾ ਸਹੀ ਸਲਾਮਤ ਰੱਖਿਆ ਵਾ। ਹਾਲੇਲੂਇਆ। ਬਚਾ ਕੇ ਰੱਖਦਾ, ਆਪਣੇ ਧੀਆਂ ਪੁੱਤਾਂ ਨੂੰ ਬਚਾ ਕੇ ਰੱਖਦਾ ਵਾ, ਤੇ ਉਹਦਾ ਧੰਨਵਾਦ ਤਾਂ ਜਿੰਨਾ ਕਰ ਲਓ ਓਨਾ ਥੋੜ੍ਹਾ ਵਾ। ਹਾਲੇਲੂਇਆ। ਪਰਮੇਸ਼ਰ ਅੱਗੇ ਆਪਾਂ ਉਹ 'ਤੇ ਸ਼ੱਕ ਨਹੀਂ ਕਰਨੀ, ਵਿਸ਼ਵਾਸ ਕਰਨਾ, ਪਰਮੇਸ਼ਰ ਤੂੰ ਮੇਰੇ ਨਾਲ ਵਾਅਦਾ ਕੀਤਾ ਵਾ। ਉਹ ਕਹਿੰਦਾ ਤੁਹਾਨੂੰ ਅਧਿਕਾਰ ਦਿੱਤਾ ਮੰਗਣ ਦਾ, ਮੰਗਿਆ ਕਰੋ ਪਰਮੇਸ਼ਰ ਤੋਂ। ਜਦੋਂ ਆਪਾਂ ਪ੍ਰਾਰਥਨਾ ਕਰਦੇ ਭਲਾ ਆਪਣੀ ਬਾਹਲੀ ਵੀ ਨਹੀਂ ਵੱਡੀ, ਇੱਕ ਥਾਂ ਲਿਖਿਆ ਬਾਹਲਾ ਬੱਕ ਬੱਕ ਵੀ ਨਾ ਕਰ। ਜੇ ਆਪਾਂ 2 ਮਿੰਟ ਦੀ 1 ਸਕਿੰਟ ਦੀ ਪ੍ਰਾਰਥਨਾ ਉਹਦੇ ਅੱਗੇ ਕਰ ਲਾਂਗੇ, ਪਰਮੇਸ਼ਰ ਨੂੰ ਕਿਹਾ ਕਰੋ, ਪਰਮੇਸ਼ਰ ਤੂੰ ਆਖਿਆ ਵਾ, ਤੈਨੂੰ ਮੈਂ ਅਧਿਕਾਰ ਦਿੱਤਾ ਮੰਗਣ ਦਾ, ਮੰਗਿਆ ਕਰੋ। ਹਾਲੇਲੂਇਆ। ਕੁਛ ਵੀ ਮੰਗ ਸਕਦੇ ਹਾਂ, ਪਰਮੇਸ਼ਰ ਪੂਰੀਆਂ ਜ਼ਰੂਰ ਕਰਦਾ ਵਾ। ਹਾਲੇਲੂਇਆ। ਇਹ ਨਹੀਂ ਵੀ ਕਿਸੇ ਲਈ ਨਫ਼ਰਤ ਕਰੀ ਚੱਲੋ, ਉਹਦੇ ਲਈ ਜੈਲਸੀ ਕਰੀ ਚੱਲੋ, ਉਹਦੇ ਲਈ ਫੇਰ ਪਰਮੇਸ਼ਰ ਉੱਤੇ ਕੁਛ ਨਹੀਂ ਕਰਨਾ ਗਾ। ਹਾਲੇਲੂਇਆ। ਫਿਰ ਜਿਹੜਾ ਕੰਮ ਆਪਣਾ ਮਹੀਨੇ 'ਚ ਹੋਣਾ ਉਹਨੂੰ ਸਾਲ ਵੀ ਲੱਗ ਸਕਦਾ ਵਾ। ਅਤੇ ਜੇ ਆਪਾਂ ਹਰ ਇੱਕ ਲਈ ਦੁਆ ਕਰਾਂਗੇ, ਉੱਥੇ ਕੀ ਲਿਖਿਆ ਵਚਨ 'ਚ, ਇੱਕ ਜਿਹੜਾ ਧਨੀ ਆਇਆ ਸੀ ਪਰਮੇਸ਼ਰ ਕੋਲੇ, ਪ੍ਰਭੂ ਯੀਸ਼ੂ ਨੂੰ ਕਹਿੰਦਾ ਸੀ ਮੈਂ ਬਹੁਤ ਕੰਮ ਕਰਦਾ। ਉਹ ਕਹਿੰਦਾ ਫਿਰ ਤੂੰ ਮਾਂ ਪਿਓ ਦਾ ਆਦਰ ਕਰਦਾ? ਕਹਿੰਦਾ ਕਰਦਾ, ਮੈਂ ਸਾਰੇ ਕੰਮ ਕਰਦਾ। ਉਹ ਕਹਿੰਦਾ ਫਿਰ ਤੈਨੂੰ ਧਨ 'ਤੇ ਆਪਦੇ 'ਤੇ ਮਾਣ ਹੋਊਗਾ। ਹਾਲੇਲੂਇਆ। ਉਹ ਕਹਿੰਦਾ ਦੂਜਾ ਇਹ ਵਚਨ ਕੀ ਹੈ? ਤੂੰ ਆਪਦੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰ। ਹਾਲੇਲੂਇਆ। ਅਤੇ ਆਪਾਂ ਗੁਆਂਢੀ ਕੌਣ? ਆਪਣੇ ਗੁਆਂਢੀ ਨਾਲ ਬੈਠੇ ਆਪਾਂ ਇਹਨਾਂ ਦੇ ਵੀ ਇੱਕ ਦੂਜੇ 'ਤੇ ਨਫ਼ਰਤ ਕਰਨ ਲੱਗ ਜਾਂਦੇ ਹਾਂ, ਪਰ ਨਹੀਂ, ਨਫ਼ਰਤ ਨੂੰ ਮਨ 'ਚੋਂ ਕੱਢਣਾ ਵਾ। ਹਾਲੇਲੂਇਆ। ਜੇ ਸੱਚਮੁੱਚ ਪਰਮੇਸ਼ਰ ਕੀ ਵੇਂਹਦਾ, ਉਹ ਕਹਿੰਦਾ ਦਿਲ ਤੇ ਗੁਰਦਿਆਂ ਨੂੰ ਵੇਖਣ ਵਾਲਾ ਪਰਮੇਸ਼ਰ ਹੈ। ਕੋਈ ਅੱਗੇ ਜਾਂਦਾ ਉਹਦੀ ਤਰੱਕੀ 'ਤੇ ਆਪਾਂ ਸੜਨਾ ਨਹੀਂ, ਉਹ ਵੀ ਪਰਮੇਸ਼ਰ ਕਰਦਾ। ਹਾਲੇਲੂਇਆ। ਜੇ ਇੱਕ ਨੂੰ ਤਰੱਕੀ, ਇੱਕ ਨੂੰ ਚੀਜ਼ ਮਿਲ ਗਈ, ਇੱਕ ਨੂੰ ਨਹੀਂ ਮਿਲੂ, ਕਿਹਾ ਕਰੋ ਧੰਨਵਾਦ ਪਰਮੇਸ਼ਰ ਤੂੰ ਉਹਨੂੰ ਦਿੱਤੀ ਹੈ, ਤੂੰ ਮੈਨੂੰ ਵੀ ਦੇਵੇਂਗਾ। ਹਾਲੇਲੂਇਆ। ਇਹ ਨਹੀਂ ਪਰਮੇਸ਼ਰ ਮੈਨੂੰ ਹੀ ਦੇਈ ਚੱਲ, ਮੈਨੂੰ ਹੀ ਦੇਈ ਚੱਲ, ਪਰਮੇਸ਼ਰ ਤੂੰ ਤਾਂ ਫਿਰ ਲਾਲਚੀ ਹੋ ਗਿਆ। ਨਹੀਂ, ਆਪਾਂ ਕਹਿਣਾ ਮੇਰੇ ਨਾਲ ਪਹਿਲਾਂ ਪਰਮੇਸ਼ਰ ਮੇਰੇ ਗੁਆਂਢੀਆਂ ਦੇ ਜਵਾਕ ਸੁਧਰ ਜਾਣ, ਮੇਰੇ ਜਵਾਕਾਂ ਨਾਲ ਪਹਿਲਾਂ ਮੇਰੇ ਗੁਆਂਢੀਆਂ ਦੇ ਜਵਾਕਾਂ ਨੂੰ ਨੌਕਰੀ ਮਿਲ ਜਾਵੇ। ਹਾਲੇਲੂਇਆ। ਜਦੋਂ ਆਪਾਂ ਕਿਸੇ 'ਤੇ ਖੁਸ਼ ਹੁੰਦੇ ਹਾਂ ਤਾਂ ਪਰਮੇਸ਼ਰ ਆਪਣੇ ਕੰਮ ਆਟੋਮੈਟਿਕ ਹੀ ਕਰਦਾ ਵਾ। ਹਾਲੇਲੂਇਆ। ਬਸ ਇਹੀ ਇੰਨਾ ਪਰਮੇਸ਼ਰ ਜਾ ਕੇ ਇੰਨਾ ਕੰਮ ਵੀ ਨਹੀਂ ਔਖਾ ਗਾ। ਪਰਮੇਸ਼ਰ ਦੀ ਜਿੱਦਣ ਆਪਾਂ ਮੰਨ ਲਈ ਸੱਚਮੁੱਚ ਉੱਦਣ ਆਪਣੀ ਜ਼ਿੰਦਗੀ 'ਚ ਵੱਡੇ ਵੱਡੇ ਕੰਮ ਹੋਣਗੇ। ਹਾਲੇਲੂਇਆ। ਇਹ ਨਹੀਂ ਕਹਿਣਾ ਮੈਂ ਯੀਸ਼ੂ ਨੂੰ ਮੰਨਦੀ ਹਾਂ, ਉਹਨੂੰ ਤਾਂ ਭੂਤਾਂ ਵੀ ਮੰਨਦੀਆਂ, ਉਹਨੂੰ ਵੀ ਜਾਣਦੀਆਂ ਮੈਂ। ਹਾਲੇਲੂਇਆ। ਆਪਾਂ ਯੀਸ਼ੂ ਦੀ ਮੰਨੀ, ਜਿੱਦਾਂ ਆਪਾਂ ਯੀਸ਼ੂ ਦੀ ਮੰਨ ਲਈ ਅਤੇ ਆਪਣੇ ਸੱਚਮੁੱਚ ਆਟੋਮੈਟਿਕ ਹੀ ਆਪਣੇ ਕੰਮ ਬਣਨ ਲੱਗ ਜਾਣਗੇ। ਹਾਲੇਲੂਇਆ। ਉਹ ਜੋ ਰਸਤੇ ਸਾਲਾਂ ਦੇ ਪੁਰਾਣੇ ਆਪਣੇ ਬੰਦ ਪਏ, ਪਰਮੇਸ਼ਰ ਨੇ ਇੱਕਦਮ ਖੋਲ੍ਹ ਦੇਣੇ ਹੈ। ਉਹ ਕਹਿੰਦਾ ਜਿਹਨੂੰ ਕਹਿੰਦਾ ਮੈਂ ਬੰਦ ਕਰ ਦਿਆਂ ਉਹਨੂੰ ਕੋਈ ਖੋਲ੍ਹ ਨਹੀਂ ਸਕਦਾ, ਜਿਹਨੂੰ ਮੈਂ ਖੋਲ੍ਹ ਦਿਆਂ ਉਹਨੂੰ ਕੋਈ ਬੰਦ ਨਹੀਂ ਕਰ ਸਕਦਾ। ਹਾਲੇਲੂਇਆ। ਚਾਬੀ ਕਿਹਦੇ ਕੋਲੇ ਹੈ?
ਪਰਮੇਸ਼ਰ ਕੋਲੇ ਚਾਬੀ ਆ। ਹਾਲੇਲੂਇਆ। ਹੁਣ ਆਪਣੇ ਵੀ ਘਰਾਂ ਨੂੰ ਚਾਬੀਆਂ ਆਪਣੇ ਵੀ ਲੱਗਣ ਵਾਲੀਆਂ, ਖੋਲ੍ਹਣ ਵਾਲੀਆਂ, ਜਿਹੜੇ ਬੰਦ ਦਰਵਾਜ਼ੇ ਪਰਮੇਸ਼ਰ ਨੇ ਸੱਚਮੁੱਚ ਖੋਲ੍ਹਦੇ ਨੇ ਹਰ ਇੱਕ ਦੇ। ਹਾਲੇਲੂਇਆ। ਪਰ ਵਿਸ਼ਵਾਸ ਕਰਨਾ ਪਰਮੇਸ਼ਰ 'ਤੇ, ਭਰੋਸਾ ਰੱਖਣਾ, ਖੁਦ ਨਾਲੋਂ ਜ਼ਿਆਦਾ ਪਰਮੇਸ਼ਰ 'ਤੇ ਭਰੋਸਾ ਰੱਖਣਾ ਵਾ। ਹਾਲੇਲੂਇਆ। ਬਸ ਤੁਰੇ ਆਇਆ ਕਰੋ, ਸੱਜੇ ਖੱਬੇ ਨਹੀਂ, ਉਹ ਕਹਿੰਦਾ ਸੱਜੇ ਖੱਬੇ ਨਹੀਂ ਦੇਖਣਾ ਗਾ। ਜੇ ਮੇਰੇ ਮਗਰ ਲੱਗੇ ਹੈ ਤਾਂ ਮੇਰੇ ਘਰ ਤੁਸੀਂ ਆਉਣਾ ਹੀ ਆਉਣਾ। ਆਪਾਂ ਮਹੀਨੇ ਨਹੀਂ ਗਿਣਨੇ, ਸਾਲ ਨਹੀਂ ਗਿਣਨੇ, ਜਿੰਨੇ ਮਰਜ਼ੀ ਲੱਗ ਜਾਣ, ਜੇ ਸੱਚਮੁੱਚ ਪਰਮੇਸ਼ਰ ਨੂੰ ਪਿਆਰ ਕਰਦੇ ਆ ਤਾਂ। ਹਾਲੇਲੂਇਆ। ਹੁਣ ਕਿਸੇ ਆਪਾਂ ਨੂੰ ਕਿਤੇ ਨੌਕਰੀ ਮਿਲੀ ਹੋਵੇ, ਭਲਾ 5000 'ਤੇ ਮਿਲੀ ਹੋਵੇ, ਉੱਥੇ ਆਪਾਂ ਹਰ ਰੋਜ਼ ਜਾਂਦੇ ਹਾਂ ਕਿ ਨਹੀਂ ਜਾਂਦੇ? ਜਾਂਦੇ ਹਾਂ। ਕਾਹਤੋਂ ਜਾਂਦੇ ਹਾਂ? ਪੈਸੇ ਲੈਣੇ ਆ। ਅਤੇ ਪਰਮੇਸ਼ਰ ਤੋਂ ਆਪਾਂ ਕਿੰਨਾ ਕੁਛ ਲੈਣਾ ਵਾ, ਇਹ ਵੀ ਜਾਣਾ ਹੀ ਪੈਣਾ। ਉਹ ਤੋਂ ਤਾਂ ਆਪਾਂ ਨਿੱਤ ਜਾਂਦੇ ਹਾਂ ਨੌਕਰੀ 'ਤੇ, ਕਰਦੇ ਹਾਂ ਜਾ ਕੇ, ਅਤੇ ਇੱਥੇ ਤਾਂ ਆਪਾਂ ਸੱਤਵੇਂ ਦਿਨ ਹੀ ਆਉਣਾ। ਹਾਲੇਲੂਇਆ। ਪਰਮੇਸ਼ਰ ਨੂੰ ਦੇਣਾ ਹੀ ਦੇਣਾ, ਖੁਸ਼ੀਆਂ ਨਾਲ ਦੇਣਾ ਮੈਂ, ਰੋਂਦੇ ਕੁਰਲਾਉਂਦੇ ਨਹੀਂ ਆਉਣਾ ਗਾ। ਉੱਦਣ ਆਪਾਂ ਨੂੰ ਖੁਸ਼ੀ ਹੋਣੀ ਚਾਹੀਦੀ, ਅੱਜ ਬੰਦਗੀ ਆਈ ਅਤੇ ਮੈਂ ਜਾਣਾ ਹੀ ਜਾਣਾ ਮੈਂ। ਹਾਲੇਲੂਇਆ। ਅਤੇ ਵੇਖੋ ਤੁਹਾਡੇ ਪਰਮੇਸ਼ਰ ਨੇ ਕਿੱਡੇ ਕਿੱਡੇ ਕੰਮ ਕਰਨੇ ਆ, ਉਹਨੇ ਐਵੇਂ ਨਹੀਂ ਰੱਖਣਾ ਆਪਾਂ ਨੂੰ। ਹਾਲੇਲੂਇਆ। ਉਹ ਵਾਅਦਿਆਂ ਦਾ ਪੱਕਾ ਪਰਮੇਸ਼ਰ, ਵਫਾਦਾਰ ਹੈ, ਉਹਨੇ ਵਾਅਦੇ ਪੂਰੇ ਕਰਨੇ ਹੀ ਕਰਨੇ ਆ। ਹਾਲੇਲੂਇਆ।